ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਇੱਕ ਗੱਭਣ ਵੈੜ ਸੂਣ ਨੂੰ ਤਿਆਰ, ਇੱਕ ਤਾਜੀ ਸੂਈ ਸਵਾਈ ਆ, ਮਗਰ ਬੱਚਾ ਬਹੁਤ ਚੰਗੀ ਵੱਛੀ ਆ, ਚੰਗੇ ਦੁੱਧ ਵਾਲੀ ਬਾਈ ਦੱਸਦਾ, ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ। ਮੁੱਲ ਨਿੱਕੇ ਨਿੱਕੇ ਜੇ ਹੋਣਗੇ ਦੋਵਾਂ ਦੇ, ਦੁੱਧ ਮੱਝਾਂ ਵਰਗਾ ਹੋਊ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੀ,
ਅਮਨਦੀਪ ਸ਼ਰਮਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਜੀ।
ਨੱਬੇ ਚਾਰ ਚੌਦਾਂ ਦਸ ਤਿੰਨ ਚੁਰਾਨਵੇਂ।
ਦੋ ਪਸ਼ੂ ਵਿਕਾਊ ਬਾਈ, ਇਹ ਤੋਂ ਹੀ ਸ਼ੁਰੂ ਕਰ ਲਾ ਸੂਈ ਸਵਾਈ ਤੋਂ।
ਹਾਂਜੀ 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 ਇਹ ਰਾਤ ਦੀ ਸੂਈ ਹੈ, ਚਾਰ ਕਿਲੋ ਬੋਲਾ ਕੱਢਿਆ ਥੱਲਿਓਂ। ਠੀਕ ਆ।
ਰਾਤ ਦੀ ਸੂਈ ਹੈ, ਚਾਰ ਕਿਲੋ ਬੋਲਾ ਕੱਢ ਲਿਆ।
ਹਾਂਜੀ ਹਾਂਜੀ। ਵੱਛੀ ਬਹੁਤ ਕੁਆਲਿਟੀ ਦੀ ਮਗਰ ਹੈ। ਵੱਛੀ ਵੀ ਦੇਖੋ, ਬੁੱਥੀ ਬਾਥੀ ਬਹੁਤ ਚੰਗੀ ਵੱਛੀ ਹੈ।
ਹੂੰ ਦੋਸਤੋ, ਬੱਚਾ ਮਗਰ ਬਹੁਤ ਚੰਗਾ, ਜਰਸੀ ਨਸਲ ਦਾ ਬੱਚਾ, ਚੰਗੀ ਸੇਵਾ ਸੰਭਾਲ ਗੌਰ ਹੋ ਜਾਂਦੀ ਆਉਂਦੇ ਸੂਏ ਨੂੰ ਮਾਂ ਦੇ ਮਗਰ ਵੈੜ ਤਿਆਰ ਹੋ ਜੂ।
ਹਾਂਜੀ
ਕਿੰਨਾ ਕੁ ਦੁੱਧ ਪਿਆ ਜੂ?
ਹਾਂਜੀ। ਕੱਢ ਦੂਗੀ ਪੰਦਰਾਂ ਸੋਲਾਂ ਕਿਲੋ ਦੀ ਆਰਾਮ ਨਾਲ।
ਜਾਇਜ਼ ਜਿਹਾ ਮੁੱਲ, ਨਿੱਕਾ ਜਿਹਾ,
ਬਸ ਲੈਣ ਦੇਣ ਵਾਲਾ ਬੱਤੀ ਹਜ਼ਾਰ ਰੁਪਈਆ ਜੀ ਇਹਦਾ।
ਬੱਤੀ ਦੀ।
ਹਾਂਜੀ, ਬਸ ਆਪਾਂ ਲੈਣ ਦੇਣ ਵਾਲਾ ਇਹ ਵਿੱਚੋਂ ਕੋਈ ਛੋਟ ਛੱਪਾ ਕਰਦੇ ਆ ਕੋਈ ਨਾ।
ਭੁਲੇਖੇ 'ਚ ਘੱਟ ਤਾਂ ਨਹੀਂ ਕਿਹਾ ਗਿਆ ਕਿਤੇ?
ਮੈਂ ਕਹਿੰਦਾ ਜੀ ਬਸ ਲੈਣ ਦੇਣ ਵਾਲਾ ਆਪਾਂ ਮੁੱਲ ਹੀ ਨਿੱਕੇ ਨਿੱਕੇ ਕਰਨੇ ਨੇ ਜੀ।
ਚੱਲ ਕੱਢ ਗਏ ਬਾਹਰ ਨੂੰ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ ਖੁੱਲਾ।
ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਰਾਤ ਦੀ ਸੂਈ ਆ, ਸਵੇਰ ਪਹਿਲੀ ਚਵਾਈ ਕੀਤੀ ਆ, ਚਾਰ ਕਿਲੋ ਹਵਾਨੇ ਚੋਂ ਬਾਈ ਕਹਿੰਦਾ ਬੌਲੀ ਕੱਢੀ ਆ,
ਹਾਏ ਬਾਈ, ਖਾਲੀ ਨਹੀਂ ਕੀਤੀ, ਦੂਜਾ ਸੂਆ ਹੈ।
ਖਾਲੀ ਨਹੀਂ ਬਾਈ ਕਹਿੰਦਾ ਹਜੇ ਹਵਾਨਾ ਕੀਤਾ, ਦੂਜਾ ਸੂਆ। ਮੈਨੂੰ ਤਾਂ ਸੀਗਾ ਕਿਤੇ ਭੁਲੇਖੇ 'ਚ ਮੁੱਲ ਘੱਟ ਹੋ ਗਿਆ, ਪਰ ਬਾਈ ਕਹਿੰਦਾ ਨਹੀਂ, ਆਪਾਂ ਬੱਤੀ ਹਜ਼ਾਰ ਦੀ ਦੇ ਦੇਣੀ ਆ।
ਨਹੀਂ ਨਹੀਂ ਬਾਈ,
ਮਗਰ ਵੱਛੀ ਤਾਜੀ ਸੂਈ ਸਵਾਈ, ਜਰਸੀ ਨਸਲ ਦੀ, ਦੂਜਾ ਸੂਆ ਵੈੜ।
ਐ ਨਹੀਂ ਮਾਰੀ ਹੈ, ਸੂਈ ਨਹੀਂ ਕਰਨਾ।
ਠੀਕ ਹੈ, ਹਵਾਨਾ ਸੋਹਣਾ ਵੱਡਾ, ਮੋਟੇ ਮੋਟੇ ਥਾਣ ਆ, ਹੱਥ ਦੀ ਚੁਆਈ ਵਾਲੇ ਗੁਲਾਬੀ ਥਾਣ, ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਸਾਰੇ ਭੈਣ ਭਰਾ ਜਾਣਦੇ ਆ।
ਹਾਂਜੀ ਹਾਂਜੀ।
ਬਾਕੀ ਬੱਚਾ ਮਗਰ ਬਹੁਤ ਚੰਗਾ, ਆਪਦੀ ਮਾਂ ਨਾਲੋਂ ਵੀ ਵੱਧ ਜਾਤ ਚ ਮਗਰ ਵੱਛੀ ਹੈ।
ਕੁਆਲਿਟੀ ਬਾਹਲੀ ਬਈ ਵੱਛੀ ਦੀ ਬਾਈ।
ਵੱਛੀ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕਰ ਲੈਂਦਾ, ਆਉਂਦੇ ਸੂਏ ਨੂੰ ਮਗਰ ਟੌਪ ਦੀ ਵੈੜ ਤਿਆਰ ਹੋ ਜੂ।
ਹਾਂਜੀ ਹਾਂਜੀ।
ਬੱਤੀ ਹਜ਼ਾਰ ਦੀ ਦੇ ਦੇਣੀ ਹੈ, ਨਿੱਕਾ ਜਿਹਾ ਮੁੱਲ, ਤੀਹ ਬੱਤੀ ਹਜ਼ਾਰ ਦੀ। ਤੁਹਾਨੂੰ ਵੀ ਪਤਾ ਤਾਜੀ ਸੂਈ ਵੈੜ ਚੌਦਾਂ ਪੰਦਰਾਂ, ਹਾਂ ਤੋਕੜਾਂ ਵੀ ਕੀ ਜਾਂਦੀਆਂ ਬਾਈ ਕਹਿੰਦਾ ਤੀਹ ਤੀਹ ਹਜ਼ਾਰ ਦੀਆਂ।
ਤੋਕੜਾਂ ਦਾ ਭਾਅ ਬਾਈ ਜੀ, ਤੋਕੜਾਂ ਮਿਲੀ ਜਾਂਦੀਆਂ ਨੇ।
ਮੋਟੇ ਮੋਟੇ ਥਾਣ ਆ। ਵੀਡੀਓ ਬਣਾ ਰਹੇ ਆ ਬਾਰਾਂ ਵਜੇ ਸ਼ਾਮ ਦੀ ਚਵਾਈ 'ਚ ਛੇ ਘੰਟੇ ਪਏ ਆ, ਛੇ ਵਜੇ ਦੇ ਹਿਸਾਬ ਨਾਲ ਅੱਧਾ ਦਿਨ ਹੀ ਪਿਆ ਸ਼ਾਮ ਤੱਕ। ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਣਾ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਮੁੱਲ ਨਿੱਕਾ ਜਿਹਾ ਬੱਤੀ ਹਜ਼ਾਰ ਦੀ, ਕੋਈ ਤੋਕੜ ਨਹੀਂ ਦਿੰਦਾ। ਦੋ ਨੰਬਰ ਸ਼ਰਮਾ,
ਇਹ ਵੀ ਦੂਜਾ ਸੂਆ ਹੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਬਸ ਲੈ ਜੂਗੀ, ਉਹ ਤਾਂ ਕਹਿੰਦੇ ਹਫਤਾ ਲੈ ਜੂਗੀ ਗਾਂ। ਹੁਣ ਵੇਖੋ ਪਸ਼ੂ ਦਾ ਕੀ ਪਤਾ ਲੱਗਦਾ ਹੈ ਕਿ ਉੱਪਰ ਆਪਣਾ ਵੀ ਕਰ ਸਕਦਾ। ਇਹ ਦਸ ਪੰਦਰਾਂ ਦਸ ਦਿਨ ਤਾਂ ਮੇਰੇ ਹਿਸਾਬ ਨਾਲ ਖੁੱਲੇ ਲੈ ਜਾਣੇ ਜਿਵੇਂ ਲੱਗਦੀ ਮੈਨੂੰ ਤਾਂ, ਉਹ ਹਫਤਾ ਕਹਿੰਦੇ ਸੀ।
ਉਹ ਹਫਤਾ ਕਹਿੰਦੇ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੇ ਦੂ?
ਇਹ ਦੇ ਦੂਗੀ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਕਿਲੋ ਖੁੱਲਾ ਇਹ ਵੀ ਆਰਾਮ ਨਾਲ।
ਜਾਇਜ਼ ਜਿਹਾ ਮੁੱਲ ਇਹਦਾ ਵੀ ਨਿੱਕਾ ਜਿਹਾ।
ਇਹ ਪੱਚੀ ਹਜ਼ਾਰ ਦੀ ਦੇ ਦਿਆਂਗੇ।
ਇਹ ਪੱਚੀ ਦੀ।
ਹਾਂਜੀ ਹਾਂਜੀ, ਬਸ ਛੋਟੇ ਛੋਟੇ ਭਾਅ।
ਸ਼ਰਮਾ ਲੜਿਆ ਲੁੜਿਆ ਤਾਂ ਨਹੀਂ ਘਰੇ ਕਦੇ?
ਮੈਂ ਲੜਨਾ ਤਾਂ ਕਿਹਦੇ ਨਾਲ ਹੈ, ਬਸ ਮੁੱਲ ਹੀ ਆਪਾਂ ਜਾਇਜ਼ ਹੀ ਕਰ ਦਿੰਦੇ ਲੈਣ ਦੇਣ ਵਾਲੇ, ਬਾਹਲੀ ਭਕਾਈ ਨਹੀਂ ਕਰਦੇ ਗੇ ਆਪਾਂ।
ਮੈਂ ਕਿਹਾ ਸਿਆਲ ਹੈ, ਇੱਕ ਅੱਜ ਮੀਂਹ ਪਈ ਜਾਂਦਾ, ਹੋਰ ਕਿਤੇ ਲੜਿਆ ਹੋਵੇ ਛੇਤੀ ਫੜਾਉਣ ਵਾਲੀ ਗੱਲ ਕਰਦਾ ਹੋਵੇ।
ਨਹੀਂ ਨਹੀਂ ਨਹੀਂ, ਵੱਛੀਆਂ ਚੰਗੀਆਂ, ਬਸ ਆਪਾਂ ਲੈ ਮੁੱਲ ਹੀ ਉਹਦੇ ਕਰਨੇ ਜਿਹੜੀਆਂ ਵੱਛੀਆਂ ਉਹਦੇ ਮੁੱਲ ਕੀਤੇ ਆਪਾਂ ਬਈ।
ਕੱਢ ਬਾਹਰ ਨੂੰ। ਇਹ ਪੱਚੀ ਹਜ਼ਾਰ ਦੀ ਦੇ ਦੇਣੀ ਆ। ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦਾ ਹਫਤੇ 'ਚ ਸੂਪੂ, ਹਫਤਾ ਰਹਿ ਗਿਆ ਡੇਟ ਮੁਤਾਬਕ, ਪਰ ਦੋ ਤਿੰਨ ਦਿਨ ਤੁਸੀਂ ਵੱਧ ਮੰਨ ਲਓ, ਦਸਾਂ ਦਿਨਾਂ ਦੇ
ਲੈ ਤੂੰ ਕਰ ਦੂ। ਖਾਣਾ ਬਾਈ ਬਹੁਤ ਚੰਗਾ ਲੱਗਿਆ ਇਹਨੂੰ ਵੀ।
ਦਸਾਂ ਦਿਨਾਂ ਦੇ ਅੰਦਰ ਅੰਦਰ ਸੂਪੂ। ਬਾਕੀ ਪਤਾ ਨਹੀਂ ਹੁੰਦਾ ਜਾਨਵਰ ਦਾ, ਹੋ ਸਕਦਾ ਹਫਤੇ ਨੂੰ ਹੀ ਸੂਪੇ, ਕਈ ਪਸ਼ੂ ਦਿਨਾਂ ਤੇ ਲੇਵਾ ਜਾਂ ਲਾਉਂਦੇ ਆ।
ਆਇਆ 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 ਕਰਦੀ ਆ ਥੋੜਾ।
ਮੋਟੇ ਮੋਟੇ ਥਾਣ ਆ, ਬਸ ਮੋੜ ਲਾ। ਬਾਰਾਂ ਤੇਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਪੱਚੀ ਹਜ਼ਾਰ ਦੀ ਦੇ ਦੇਣੀ ਆ। ਨਿੱਕੇ ਨਿੱਕੇ ਮੁੱਲ ਆ, ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਵਹਿੜਾ ਦਿੰਦਾ ਵੀ ਕੌਣ ਆ। ਤੀਹ ਤੀਹ ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ। ਉਹ ਅਗਲਾ ਕਹਿੰਦਾ ਹੁੰਦਾ ਬਾਈ ਪੰਜ ਮਹੀਨੇ ਹੋ ਗਏ ਸੂਈ ਨੂੰ, ਉਹ ਅੱਗੇ ਕਹਾ ਵਾਹਿਗੁਰੂ ਜਾਣਦਾ ਹੁੰਦਾ, ਪੰਜ ਮਹੀਨੇ ਪੰਦਰਾਂ ਮਹੀਨਿਆਂ ਦੀ ਸੂਈ ਹੁੰਦੀ ਆ, ਕਿਉਂਕਿ ਇਮਾਨਦਾਰੀ ਅੱਜ ਕੱਲ੍ਹ ਬਾਹਲੀ ਤਾਂ ਹੈ ਨਹੀਂ।
ਸਹੀ ਗੱਲ। ਖਾਣੀ ਬਈ ਸੂਤੇ ਬਾਅਦ ਚੰਗਾ ਲੱਗਿਆ, ਮੋਟਾ ਮੋਟਾ ਖਾਣਾ ਹੈ।
ਜਿਹੜੀ ਵੀਹਾਂ ਦਿਨਾਂ ਦੀ ਸੂਈ ਹੁੰਦੀ ਉਹਨੂੰ ਅਗਲਾ ਕਹਿੰਦਾ ਬਾਈ ਦੋ ਦਿਨ ਹੀ ਹੋਏ ਆ। ਮੋਟੇ ਮੋਟੇ ਥਾਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਪੱਚੀ ਹਜ਼ਾਰ ਦੀ ਦੇ ਦੇਣੀ ਆ।
ਕੀ ਠੰਡੀਆਂ ਤਾਂ ਬਈ ਬਹੁਤ ਜ਼ਿਆਦੇ ਹੈ, ਜੋ ਮਰਜ਼ੀ ਬੈਠਾ ਰਹਿ, ਜੋ ਮਰਜ਼ੀ ਚਵਾਈ ਕਰੀ ਜਾ ਬੈਠਾ, ਕੋਈ ਚੱਕਰ ਹੀ ਨਹੀਂ ਵੀ ਉਹਦੀਆਂ ਲੱਤਾਂ ਵਾਲੀਆਂ ਹੈ ਨਹੀਂ।
ਸੀਲ ਠੰਡੀਆਂ ਬਾਈ ਕਹਿੰਦਾ ਬਹੁਤ ਜ਼ਿਆਦੇ ਆ।
ਬਸ ਮਾੜੀ ਮੋਟੀ ਆ ਆ ਨਾ ਹੁੰਦੀ ਫੇਰ ਤਾਂ ਕੋਈ ਗੱਲ ਹੀ ਨਹੀਂ ਸੀਗੀ, ਪਰ ਮੁੱਲ ਹੀ ਆਪਾਂ ਉਹੋ ਜਿਹੇ ਕੀਤੇ ਲੈਣ ਦੇਣ ਵਾਲੇ।
ਠੀਕ ਆ। ਹੂੰ, ਬੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਮਗਰ ਵੱਛੀ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਸੁਬਾ ਚਾਰ ਕਿਲੋ ਬੌਲਾ ਕੱਢਿਆ, ਪਹਿਲੀ ਚਵਾਈ ਕੀਤੀ ਆ, ਮਗਰ ਵੱਛੀ ਆ, ਪੱਚੀ ਹਜ਼ਾਰ ਦੀ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਜਿਹਦੇ ਜਿਹੜੇ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਆ। ਜੇ ਕੋਈ ਵਪਾਰੀ ਭੈਣ ਭਰਾ ਵੀ ਆ ਵਹਿੜ ਨੂੰ ਚਾਰ ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ, ਪੈਂਤੀ ਸੈਂਤੀ ਹਜ਼ਾਰ ਦੀ ਆ ਵਹਿੜ।
ਹਜੇ ਨਾ ਸਵੇਰੇ ਅੱਗੇ ਬਈ ਲੱਕਾਂ ਮਾਰਦੀ, ਪੱਠੇ ਨਹੀਂ ਖਾਦੇ, ਜੀ ਨਹੀਂ ਲਾਇਆ ਵੈੜ ਨੇ ਤੇ ਗੁੱਸੀ ਗੋਲ ਮਟੋਲ ਪਈ ਵੈੜ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।